ਬੇਨਤੀ ਤੁਹਾਡੇ ਚਰਨਾਂ ਦੇ ਵਿੱਚ ਕਿ ਜਸਪਾਲ ਸਿੰਘ ਗਰੇਵਾਲ ਨੂੰ ਇੱਕ ਇੱਕ ਵੋਟ ਪਾ ਕੇ ਆਪਾਂ ਕਾਮਯਾਬ ਕਰਨਾ ਹੈ, ਤਾਂ ਜੋ ਇੰਨੀ ਵੱਡੀ ਲੀਡ ਹੋਵੇ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਖੁਸ਼ ਹੋ ਕੇ ਕੌਂਸਲਰ ਤੋਂ ਬਾਅਦ ਵੀ ਇੱਕ ਦੋ ਅਹੁਦੇ ਹੁੰਦੇ ਆ, ਤੁਹਾਨੂੰ ਪਤਾ ਹੀ ਹੈ, ਉਹ ਵੀ ਕਿਰਪਾ ਹੋ ਸਕਦੀ ਹੈ। ਸੋ ਮੇਰੀ ਇਹੀ ਬੇਨਤੀ ਆ, ਲੀਡ ਦੇ ਵਿੱਚ ਕਮੀ ਨਾ ਹੋਵੇ। ਕਈ ਵਾਰ ਕੀ ਹੁੰਦਾ ਹੈ, ਆਪਾਂ ਕਹਿੰਦੇ ਜੀ ਕਾਂਗਰਸ ਵਾਲੇ ਨੂੰ ਅੱਧੀਆਂ ਪਾ ਦਈਏ, ਇੱਕ ਅੱਧੀ ਵੋਟ ਬੀਜੇਪੀ ਨੂੰ ਪਾ ਦਈਏ, ਇੱਕ ਅੱਧੀ ਅਕਾਲੀ ਦਲ ਨੂੰ ਤਰਸ ਖਾ ਕੇ ਪਾ ਦਿੰਦੇ ਆ। ਰਿਕੁਐਸਟ ਹੈ, ਕੋਈ ਵੋਟ ਖਰਾਬ ਨਾ ਕਰਿਓ, ਇੱਕ ਇੱਕ ਵੋਟ ਜਿਹੜੀ ਹੈ ਤੁਸੀਂ ਝਾੜੂ ਨੂੰ ਪਾਇਓ। ਮੈਨੂੰ ਲੱਗਦਾ ਹੈ ਕਿ ਸਾਹਨੇਵਾਲ ਦੇ ਵਿੱਚ ਬਹੁਤ ਜਲਦੀ ਪਰਮਾਤਮਾ ਕਿਰਪਾ ਕਰਨ ਜਾ ਰਿਹਾ। ਜਸਪਾਲ ਸਿੰਘ ਗਰੇਵਾਲ ਕੌਂਸਲਰ ਨਹੀਂ, ਉੱਪਰ ਹੀ ਕੁਝ ਬਣੂਗਾ। ਸੋ ਬਹੁਤ ਬਹੁਤ ਆਨਸਲ ਕਲੋਨੀ 'ਚ ਪਹੁੰਚੇ ਆ, ਇੰਨਾ ਭਰਵਾਂ ਇਕੱਠ ਵਾਰਡ ਨੰਬਰ 22 ਦੇ ਵਿੱਚ ਜਿੱਥੇ ਵੀ ਜਾ ਰਹੇ ਆ ਪੂਰਾ ਪਿਆਰ ਮਿਲ ਰਿਹਾ। ਸੋ ਜਸਪਾਲ ਸਿੰਘ ਗਰੇਵਾਲ ਸਾਹਿਬ ਦੀ ਮੈਨੂੰ ਲੱਗਦਾ 95 ਚੋਂ ਸਭ ਤੋਂ ਵੱਡੀ ਲੀਡ ਜਿਹੜੀ ਆ ਜਸਪਾਲ ਸਿੰਘ ਗਰੇਵਾਲ ਦੀ ਹੋਣ ਜਾ ਰਹੀ ਹੈ। ਬਹੁਤ ਪਿਆਰ ਮਿਲ ਰਿਹਾ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਤੋਂ ਲੋਕ ਖੁਸ਼ ਨੇ ਤੇ ਉਸੇ ਕੰਮਾਂ ਤੋਂ ਖੁਸ਼ ਹੋ ਕੇ ਅੱਜ ਆਮ ਆਦਮੀ ਪਾਰਟੀ ਨੂੰ ਜਿਹੜੇ 95 ਦੀਆਂ 95 ਕੌਂਸਲਰ ਬਣਨੇ ਆ ਤੇ ਮੇਅਰ ਜਿਹੜਾ ਲੁਧਿਆਣੇ ਦਾ ਆਮ ਆਦਮੀ ਪਾਰਟੀ ਦਾ ਬਣਨ ਜਾ ਰਿਹਾ। ਹਾਂਜੀ, ਵਾਰਡ ਨੰਬਰ 22। ਧੰਨਵਾਦ। ਬਹੁਤ ਪਿਆਰ ਮਿਲਿਆ ਜੀ, ਤੁਸੀਂ ਦੇਖ ਰਹੇ ਹੋ ਜਿੱਥੇ ਜਾ ਰਹੇ ਆ ਪੂਰਾ ਪਿਆਰ ਮਿਲਿਆ। ਜਿੰਦਰਪਾਲ ਸਿੰਘ ਗਰੇਵਾਲ, ਹਰਪ੍ਰੀਤ ਕੌਰ ਗਰੇਵਾਲ ਸਾਡੀ ਭੈਣ ਹੈ, ਪਾਰਟੀ ਦੀ ਵਫਾਦਾਰ ਸਿਪਾਹੀ ਹੈ, ਸੋ ਬਹੁਤ ਮਿਹਨਤੀ ਹੈ। ਸੋ ਇਹਨਾਂ ਦੀ ਮਿਹਨਤ ਰੰਗ ਲਿਆਈ ਹੈ, ਸਾਰਿਆਂ ਦਾ ਪਿਆਰ ਜਿਹਨਾਂ ਦੀ ਕਲੋਨੀ ਦਾ ਬੋਲ ਰਿਹਾ। ਸੋ ਇਸੇ ਤਰ੍ਹਾਂ ਹੀ ਪਰਮਾਤਮਾ ਕਿਰਪਾ ਕਰੂਗਾ, ਮੇਅਰ ਵੀ ਆਮ ਆਦਮੀ ਪਾਰਟੀ ਦੇ ਬਣੂਗਾ ਤੇ 95 ਦੇ 95 ਵਾਰਡ ਅਸੀਂ ਜਿੱਤਣ ਜਾ ਰਹੇ।
ਵਾਰਡ ਨੰਬਰ 22 ਤੋਂ ਜਸਪਾਲ ਸਿੰਘ ਜੀ ਗਰੇਵਾਲ ਅੱਜ ਆਨਸਲ ਕਲੋਨੀ ਦੇ ਵਿੱਚ ਇੱਕ ਛੋਟੀ ਜਿਹੀ ਮੀਟਿੰਗ ਦੀ ਜਗ੍ਹਾ ਰੈਲੀ ਦਾ ਰੂਪ ਧਾਰਨ ਕੀਤਾ ਹੈ। ਪਹਿਲਾਂ ਇੰਦਰਪਾਲ ਗਰੇਵਾਲ ਦੇ ਘਰ ਸੀਗਾ ਪ੍ਰੋਗਰਾਮ, ਹੁਣ ਸਾਡਾ ਦੂਸਰਾ ਪ੍ਰੋਗਰਾਮ ਗੁਪਤਾ ਜੀ ਦੇ ਘਰ ਸੀਗਾ। ਬੜਾ ਮਾਣ ਮਿਲ ਰਿਹਾ ਹੈ, ਬੜਾ ਪਿਆਰ ਮਿਲ ਰਿਹਾ ਹੈ। ਲੋਕ ਪਹਿਲਾਂ ਹੀ ਆਹ ਲੱਡੂ ਬਰਫੀਆਂ ਵੰਡ ਰਹੇ ਨੇ। ਅਸੀਂ ਇੰਨਾ ਇਹਨਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ ਇਲਾਕੇ ਵਾਲਿਆਂ ਦਾ, ਜਿਨ੍ਹਾਂ ਨੇ ਇੱਕ ਇੱਕ ਵਿਸ਼ਵਾਸ ਦਿਲਾਇਆ, ਇੱਕ ਇੱਕ ਵੋਟ ਕਲੋਨੀ ਦੀ ਆਮ ਪਾਰਟੀ ਨੂੰ ਪਏਗੀ, ਦੂਸਰੀ ਪਾਰਟੀ ਨਾਲ ਬਾਈਕਾਟ ਕੀਤਾ ਜਾਏਗਾ, ਇੱਥੇ ਆਮ ਪਾਰਟੀ ਨੂੰ ਵੋਟ ਦਿੱਤੀ ਜਾਏਗੀ। ਜਸਪਾਲ ਸਿੰਘ ਜੀ ਗਰੇਵਾਲ ਤੁਹਾਡੇ ਇਲਾਕੇ ਦੇ ਵਿੱਚ ਰਹਿਣ ਵਾਲੇ ਨੇ ਤੇ ਤੁਹਾਡੇ ਆਪਣੇ ਭਰਾ ਨੇ, 24 ਘੰਟੇ ਕੰਮ ਆਉਣਗੇ। ਉਹਨਾਂ ਦੇ ਨਾਲ ਮੈਂ ਪੂਰਾ ਸਾਥ ਦੇ ਰਿਹਾ ਤੇ ਅੱਗੋਂ ਵੀ ਦਿੰਦਾ ਰਹਾਂਗਾ।
ਕਿੱਦਾਂ ਦਾ ਹੌਸਲਾ ਮਿਲ ਰਿਹਾ ਦੇਖੋ ਮੰਤਰੀ ਸਾਹਿਬ?
ਬਹੁਤ ਜ਼ਿਆਦਾ ਹੌਸਲਾ, ਮੰਤਰੀ ਸਾਹਿਬ ਵੀ ਹੋ ਕੇ ਗਏ ਨੇ। ਮੰਤਰੀ ਸਾਹਿਬ ਥੋੜ੍ਹੇ ਕਈ ਮੀਟਿੰਗਾਂ ਤੇ ਜਾਣਾ ਸੀ, ਇਸ ਕਰਕੇ ਮੰਤਰੀ ਸਾਹਿਬ ਵੀ ਆਏ ਨੇ। ਅੱਜ ਸਾਡੀ ਇਹ 11ਵੀਂ ਮੀਟਿੰਗ ਹੈ ਜਿਹੜੀ ਅਸੀਂ ਇੱਥੇ ਭੁਗਤਾਈ ਹੈ। ਹਾਲੇ ਤਿੰਨ ਚਾਰ ਬੈਲੈਂਸ ਹੈ, ਅਸੀਂ ਉਹ ਭੁਗਤਾ ਰਹੇ ਹਾਂ। ਤੇ ਅਸੀਂ ਇਸ ਕਰਕੇ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਜਿਤਾ ਕੇ ਆਪਾਂ ਮੇਅਰ ਬਣਾਈਏ ਆਪਣੇ।
ਕਿਹੜੀ ਪਾਰਟੀ ਨਾਲ ਮੁਕਾਬਲਾ ਦੇਖਦੇ ਜਾਂ ਮੁਕਾਬਲਾ?
ਸਾਡਾ ਕੋਈ ਕਿਸੇ ਨਾਲ ਮੁਕਾਬਲਾ ਨਹੀਂ, ਸਭ ਬੈਠੇ ਉਹ ਤਾਂ ਮੱਖੀਆਂ ਮਾਰ ਰਹੇ ਨੇ ਤੇ ਮਾਰਦੇ ਰਹਿਣਾ ਉਹਨਾਂ ਨੇ। ਅਸੀਂ ਇੱਕ ਤਰਫਾ ਫੈਸਲਾ, ਪਰ ਫਿਰ ਵੀ ਅਸੀਂ ਲੋਕਾਂ ਨੂੰ ਮਿਲਣ ਵਾਸਤੇ ਆ ਰਹੇ ਹਾਂ ਵੀ ਲੋਕ ਸਾਨੂੰ ਵੇਖਣ ਵੀ ਕਿਹੜਾ ਬੰਦਾ ਖੜ੍ਹਾ। ਅਸੀਂ ਤਾਂ ਆ ਰਹੇ ਹਾਂ। ਵੈਸੇ ਲੋਕੀ ਤਾਂ ਸਾਨੂੰ ਕਹਿੰਦੇ ਤੁਸੀਂ ਘਰ ਬੈਠ ਜਾਓ, ਅਸੀਂ ਵੋਟਾਂ ਤੁਹਾਡੀਆਂ ਪਾਵਾਂਗੇ, ਵਿਸ਼ਵਾਸ ਦਿਲਾਉਂਦੇ ਨੇ। ਜਿੱਥੇ ਵੀ ਜਾਂਦੇ ਹਾਂ ਪੂਰਾ ਪਿਆਰ ਮਿਲ ਰਿਹਾ।
ਮੰਤਰੀ ਸਾਹਿਬ ਲਗਾਤਾਰ ਤੁਹਾਡੇ ਵਾਰਡ ਦੇ ਵਿੱਚ ਪ੍ਰਚਾਰ ਕਰ ਰਹੇ ਨੇ ਤੇ ਉਹਨਾਂ ਦਾ ਆਖਣਾ ਕਿ ਹਲਕਾ ਸਾਹਨੇਵਾਲ ਦੀਆਂ ਸਾਰੀਆਂ ਜਿੱਤਾਂ ਤੇ ਹਾਸਲ
ਉਹ ਪੰਜ ਸੀਟਾਂ ਸਾਡੇ ਵਾਰਡ ਦੀਆਂ, ਪੰਜੇ ਦੀਆਂ ਪੰਜੇ ਅਸੀਂ ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਵਾਂਗੇ ਤੇ ਮੇਅਰ ਜਸਪਾਲ ਸਿੰਘ ਗਰੇਵਾਲ ਨੂੰ ਬਣਾਵਾਂਗੇ।